ਅਜੇ ਸਿੰਘਾਂ ਵਾਲਾ ਜੈਕਾਰਾ ਨਹੀਂ ਆਇਆ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਵਧਾਈਆਂ, ਆਪਾਂ ਸਾਡੇ ਦੇਸ਼ ਦੀ ਆਜ਼ਾਦੀ ਦਾ ਅਜ਼ਾਦੀ ਦਿਵਸ ਮਨਾ ਰਹੇ ਹਾਂ। ਬੇਸ਼ੱਕ ਆਪਾਂ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹਾਂ ਦੁਨੀਆ ਦੇ ਦੂਜੇ ਕੋਨੇ ਵਿੱਚ, ਪਰ ਸਾਨੂੰ ਜਿਹੜੇ ਆਪਣੇ ਦੇਸ਼ ਦੇ ਨਾਲ ਅਟੈਚਮੈਂਟ ਹੈ, ਉਹਦੀ ਖੁਸ਼ੀ ਗਮੀ ਵਿੱਚ ਹਾਜ਼ਰ ਰੱਖਦੀ ਹੈ। ਸੋ ਬੜਾ ਵਧੀਆ ਦਿਨ ਹੈ। ਸਮੇਂ ਅਨੁਸਾਰ ਆਪਣੇ ਬੀਤੇ ਨੂੰ ਯਾਦ ਰੱਖਣਾ, ਆਪਣੇ ਸ਼ਹੀਦਾਂ ਨੂੰ ਯਾਦ ਰੱਖਣਾ ਔਰ ਜੋ ਇਤਿਹਾਸ ਦੇ ਵਿੱਚ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹਨਾਂ ਨੂੰ ਯਾਦ ਕਰਨਾ ਬਹੁਤ ਚੰਗੀ ਗੱਲ ਹੈ। ਸੋ ਆਪਾਂ ਆਜ਼ਾਦੀ ਦੀ ਗੱਲ ਕਰ ਰਹੇ ਹਾਂ, ਬੇਸ਼ੱਕ ਬਹੁਤ ਖੁਸ਼ੀ ਵਾਲੀ ਗੱਲ ਹੈ ਆਜ਼ਾਦੀ ਦਿਵਸ ਮਨਾਉਣਾ, ਲੇਕਿਨ ਪੰਜਾਬੀ ਜਦੋਂ ਆਜ਼ਾਦੀ ਦਿਵਸ ਦੀ ਗੱਲ ਕਰਦੇ ਆ ਕਿ ਤਕਲੀਫ ਸਾਡੇ ਨਾਲ ਰਹਿੰਦੀ ਹੈ। ਉਹ ਜਿਹੜੇ 10 ਲੱਖ ਮਨੁੱਖ ਉਸ ਆਜ਼ਾਦੀ ਦੀ ਲੜਾਈ ਦੇ ਵਿੱਚ ਮਾਰੇ ਗਏ, ਵੰਡ ਦੇ ਵਿੱਚ ਮਾਰੇ ਗਏ, ਔਰ ਜਿਵੇਂ ਸਾਡੇ ਸਾਥੀ ਪਹਿਲਾਂ ਅੰਕੜਾ ਦੱਸ ਕੇ ਗਏ ਵੀ 45,000 ਬੀਬੀਆਂ ਦੀ ਜੋ ਬੇਇੱਜ਼ਤੀ ਹੋਈ, ਬੇਅਦਬੀ ਹੋਈ, ਉਹ ਸਾਡੇ ਸੀਨੇ ਦੇ ਵਿੱਚ ਬੜਾ ਵੱਡਾ ਜ਼ਖਮ ਹੈ। ਜੇ ਉਸ ਵੇਲੇ ਦੀ ਸਰਕਾਰ ਚਾਹੁੰਦੀ ਤੇ ਇਸ ਗੱਲ ਨੂੰ ਰੋਕ ਸਕਦੀ ਸੀ। ਆਪਾਂ ਵੀ ਜੈਕਾਰੇ ਛੱਡ ਛੱਡ ਵੱਡੇ ਵੱਡੇ ਖੁਸ਼ੀ ਦੇ ਨਾਲ ਆਜ਼ਾਦੀ ਦਿਵਸ ਮਨਾ ਸਕਦੇ ਸੀ, ਲੇਕਿਨ ਜਿਹੜੇ ਸਾਡੇ ਨਾਲ ਦੇ ਭਾਈ, ਸਾਡੇ ਬਜ਼ੁਰਗ ਉਸ ਵੰਡ ਦੀ ਭੇਟ ਚੜ੍ਹ ਗਏ ਔਰ ਜਿਨ੍ਹਾਂ ਵਿੱਚੋਂ ਜਿਹੜੇ ਬਚੇ ਆ, ਪਾਕਿਸਤਾਨ ਤੋਂ India ਦੇ ਵਿੱਚ ਆ ਕੇ ਜਾਂ ਦੂਜੇ ਮੁਲਕਾਂ ਵਿੱਚ ਆਏ ਆ, ਆਪਾਂ ਉਹਨਾਂ ਦੇ ਅਗਲੇ ਵੰਸ਼ਜ ਆ। ਸੋ ਫਿਰ ਵੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਮਨੁੱਖ ਨੂੰ ਹਰ ਹਾਲਤ ਦੇ ਵਿੱਚ ਜਿੰਦੇ ਰਹਿਣਾ ਪੈਂਦਾ। ਸੋ ਆਪਾਂ ਨੂੰ ਰਲ ਮਿਲ ਕੇ ਕੈਨੇਡਾ ਵਿੱਚ ਬੈਠਿਆਂ ਵੀ ਆਪਣਾ ਭਾਈਚਾਰਾ ਕਾਇਮ ਰੱਖਦੇ ਆ ਆਪਾਂ। ਔਰ ਮੈਂ ਆਪਣੇ ਕਲੱਬ ਨੂੰ ਬਹੁਤ ਵੱਡੀ ਵਧਾਈ ਦਿੰਦਾ, ਜਿਹੜੇ ਹਰ ਫੰਕਸ਼ਨ ਨੂੰ ਇਕੱਠੇ ਹੋ ਕੇ ਮਨਾਉਂਦੇ ਆ। ਮੈਂ ਤਿਆਰੀ ਜਦੋਂ ਹੋ ਰਹੀ ਸੀ ਇਸ ਫੰਕਸ਼ਨ ਦੀ, ਮੈਂ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਸੀ ਕਿ ਇਹਦੇ ਨਾਲ ਸਾਡੀ ID ਬਣੀ ਹੋਈ ਵੀ ਅਸੀਂ ਇਕੱਠੇ ਹੁੰਦੇ ਆਂ, ਆਪਣੇ ਸੁੱਖ ਦੁੱਖ ਨੂੰ ਮਨਾਉਂਦੇ ਆਂ, ਕਿਸੇ ਵੀ ਤਰ੍ਹਾਂ ਦੀ ਤੰਗੀ ਤਕਲੀਫ ਹੈ, ਉਹਦੇ ਉੱਤੇ ਵਿਚਾਰ ਵਟਾਂਦਰਾ ਕਰਦੇ ਆਂ। ਸੋ ਵਿਦਵਾਨਾਂ ਨੇ ਕਿਹਾ ਵੀ ਕੋਈ ਵੀ ਜਦੋਂ ਤੁਸੀਂ ਜ਼ਿੰਦਗੀ ਅੱਛੀ ਜੀਣੀ ਹੈ ਤੇ ਵਿਚਾਰ ਵਟਾਂਦਰਾ ਜਾਰੀ ਰਹਿਣਾ ਚਾਹੀਦਾ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਸਾਰੀਆਂ ਸੰਗਤਾਂ ਦੇ ਨਾਂ ਧੰਨਵਾਦ ਕਰਦਾ ਔਰ ਇੱਕ ਵੱਡਾ ਸਾਰਾ ਜੈਕਾਰੇ ਦੀ ਫਿਰ ਆਸ ਰੱਖਦਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।